ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਜੀ ਖੇਤ ਆਪਾਂ ਅੱਜ। ਅੱਜ ਟਰਾਲੀਆਂ ਲਦਈਆਂ ਗੰਨੇ ਕੀ ਆਪਣੀਆਂ। ਦੋ ਤਿੰਨ ਦਿਨ ਹੋਏ ਬਾਈ ਵੀਡੀਓ ਨਹੀਂ ਪਈ, ਉਸ ਲਈ ਮਾਫੀ ਚਾਹਾਂ। ਆਪਾਂ ਗਏ ਵੇ ਤੇ ਬਾਈ ਪਰਿਵਾਰ ਗੈਲ ਬਾਹਰ, ਦੋ ਤਿੰਨ ਦਿਨਾਂ ਬਾਅਦ ਆਏ ਅੱਜ। 4 ਦਿਨ ਲੱਗ ਗਏ, ਸੋਮਵਾਰ ਨੂੰ ਗਏ ਤੇ ਵੀਰਵਾਰ ਨੂੰ ਆਏ ਆਪਾਂ ਰਾਤ ਨੂੰ। ਸ਼ੁੱਕਰਵਾਰ ਕੀ ਸਵੇਰ ਅੱਜ। ਦੇਖਾਂ ਜੀ, ਮਾਰਾਂ ਗੇੜਾ ਖੇਤ ਖੂਤ ਮਾ, ਕਿਸ ਤਰ੍ਹਾਂ ਚੱਲ ਰਿਹਾ ਕੰਮਕਾਰ। ਵਧੀਆ ਕਿਆ ਹੈ। ਬੰਦਿਆਂ ਨੇ ਬਾਈ ਬਹੁਤ ਸਾਥ ਦਿਆ ਪਿੱਛੇ ਦੇ, ਜਾਣੀ ਆਪਣਾ ਕੰਮਕਾਰ ਵਧੀਆ ਚੱਲਦਾ ਰਿਹਾ ਉਤਨੀ। ਯਾਰਾਂ ਮਿੱਤਰਾਂ ਨੇ ਬਾਈ ਬਹੁਤ ਸਾਥ ਦਿਆ ਸਾਰਿਆਂ ਨੇ, ਕੋਈ ਮਤਲਬ ਮਹਿਸੂਸ ਨਹੀਂ ਹੋਣ ਦਿਆ ਆਪਣੀ ਘਾਟ। ਹੋਰ ਗੁੱਡੂ, ਕਿਆ ਹਾਲ ਹੈ? ਵਧੀਆ ਚੱਲ ਰਿਹਾ ਕੰਮ। ਲੱਦੇਂਗੇ ਅੱਜ? ਇੱਕ ਗੇੜਾ ਹੋਰ ਹੋਏਗਾ ਇਸ ਖੇਤ ਮਾ, ਹੈ? कै ਗੇੜੇ ਲੱਦ ਗਏ ਉਰੇ ਦੇ?
तीन लद गया, चौथा है आज।
ਚਾਰ ਪੰਜ ਗੇੜੇ ਹੋ ਜਾਏਂਗੇ, ਹੈਂ? ਚੱਲ ਵਧੀਆ, ਚੱਲ ਵਧੀਆ।
मामा, फोटो ले लो बढ़िया करके, आ जाए।
ले लेंगे बाद में, ਮੈਂ ਅੱਗੇ ਦੂਸਰੀ ਲੇਬਰ ਪਾ ਮਾਰ ਆਵਾਂ ਗੇੜਾ। ਹੋ ਠੀਕ ਹੈ? ਖਾਓ ਰੋਟੀ ਖਾਓ, ਮੈਂ ਆਵਾਂ ਟਰਾਲੀ ਲੈ ਕੇ। ਲੱਗ ਰਹੀ ਹੈ ਜੀ ਲੇਬਰ, ਲੱਦ ਰਹੀ ਹੈ ਆਪਣਾ ਗੰਨਾ ਟਰਾਲੀ ਦੂਈ। 855 ਲੱਦ ਰਿਹਾ ਪਰਾਂ, ਦੋ ਹੀ ਟਰਾਲੀਆਂ ਲੱਦ ਰਹੀਆਂ ਅੱਜ ਵੀ। ਲਿਓ ਜੀ, ਆਪਾਂ ਪਹੁੰਚੇ ਆਂ ਪਿੰਡ ਮੰਡੌਲੀ, ਬਲਕਾਰ ਅੰਕਲ ਬਾਰੇ। 4511 ਮਤਲਬ ਸੈਲਫ ਚੱਕਣੇ ਮਾ ਦਿੱਕਤ ਕਰਾ ਸਵੇਰੀ, ਪਤਾ ਨਹੀਂ ਤਾਂ ਬੈਟਰੀ ਮਾ ਚੱਕਰ ਪਿਆ ਕੋਈ, ਪਤਾ ਨਹੀਂ ਕੋਈ ਸੈਲਫ ਮਾ ਚੱਕਰ ਹੈ। ਦਿਖਾਵਾਂ ਬਾਈ ਕਿਆ ਬਣਾ। ਸਵੇਰੇ ਸਵੇਰੇ ਜਦ ਸਟਾਰਟ ਕਰਾਂ ਬਹੁਤ ਦਿੱਕਤ ਆਵਾ। ਦੋ ਤਿੰਨ ਦਿਨ ਆਪਣਾ ਇਸ ਤਰ੍ਹਾਂ ਹੀ ਲੰਘੇਂਗੇ ਵਾ, ਜਿਹੜੀ ਮਾੜੀ ਮੋਟੀ ਕਮੀਆਂ ਪੇਸ਼ੀਆਂ ਸੰਦਿਆਂ ਸੁੰਦਿਆਂ ਵਾ, ਉਹ ਕਢਾਣੀ ਲੱਗੇਗੀਆਂ। ਉਹ ਆਇਆ ਜੀ ਡੀਜ਼ਲ 4511 ਵਾ। ਆਏ ਵੇ ਤੇ ਪੰਪ ਵਾ, ਮਹਾ ਟੰਕੀ ਕਰਾ ਲਾਂ ਫੁੱਲ। ਲਿਓ ਜੀ, ਅਮਰੋਨ ਕੀ ਰੱਖੀ ਹੈ ਬੈਟਰੀ ਆਪਾਂ ਨੇ। ਬੈਟਰੀ ਕੀ ਦਿੱਕਤ ਥੀ, 100 ਐਂਪੀਅਰ ਕੀ ਨਾ, ਸੌਰੀ, 1000 ਵਾਟ ਕੀ ਹੈ ਬੈਟਰੀ। ਆ ਦੇਖੋ। ਇਹ ਆਪਾਂ ਜੇ ਕੱਲ੍ਹ ਨੂੰ ਲੋੜ ਪੈ ਜਾ ਆਪਣੇ ਦੂਏ ਟਰੈਕਟਰਾਂ ਪਰ ਵੀ ਰੱਖ ਸਕਾਂ। 855 ਹੋ ਗਿਆ, ਜਿਸ ਤਰ੍ਹਾਂ ਹਾਲੈਂਡ ਹੋ ਗਿਆ। ਕੰਬਾਈਨ ਵਾਲੀ ਬੈਟਰੀਆਂ ਬੇਲੀ ਹੋਏ ਲਾਲੇ, ਪਰ इसमें ना बैटरी बॉक्स छोटा है देखो इसमें, इस करके अमरोन की बैटरी बड़ी है, साइज में छोटे में आवा, यो रखी अपन ने इस पर।
ਦੇਖਾਂ ਬਾਈ ਗੰਨੇ ਵਾਲੀ ਟਰਾਲੀ ਨੂੰ ਜਾ ਕੇ, ਲਾ ਦਿਆ ਟਰੈਕਟਰ ਅੰਦਰ ਆ। ਲੈ ਜੀ, ਕੱਢ ਲਿਆ ਆਪਣਾ 855 ਵੀ ਟੋਚਨ ਪਾਣੇ ਨੂੰ। ਕੱਢਾਂ ਬਾਈ, ਖੇਤ ਵਾਲੀ ਟਰਾਲੀ ਇੱਕ ਭਰ ਰਹੀ ਹੈ ਪੱਕੇ ਪਰ, ਇਸਕੀ ਕੋਈ ਟੈਨਸ਼ਨ ਨਹੀਂ, ਖੇਤ ਵਾਲੀ ਕੀ ਟੈਨਸ਼ਨ ਹੋ ਜਾ। ਕੱਢਾਂਗੇ ਬਾਈ ਟਰਾਲੀ ਆਪਾਂ, ਹੋ ਗਏ ਟਰੈਕਟਰ ਇਕੱਠੇ ਆਪਣੇ। ਪਾਓ ਟੋਚਨ ਪਾਓ। ਕਿਸ ਤਰ੍ਹਾਂ, ਠੀਕ ਹੈ? ਦੋ ਲਾਵਾਂਗੇ ਆਪਾਂ ਪਿੱਛੇ, ਬੰਪਰ ਲਾ ਕੇ ਦੋ, ਇੱਕ ਪਾਵੇਂ ਮੂਹਰੇ। ਲੱਗ ਗਏ ਦੋਏ ਪਿੱਛੇ, ਇੱਕ ਮੂਹਰੇ। ਲੰਬੜਦਾਰ ਜ਼ੋਰ ਲਵਾਈ ਗਿਆ ਨਾ ਪੂਰਾ, ਪਿੱਛੇ ਖੜ ਕੇ ਹੱਥ ਮਾਰੀਆਂ ਨਾ। ਆ ਗਈ ਬਾਹਰ ਟਰਾਲੀ, ਇਹ ਪਾਵਾਂਗੇ ਪਲਟੀ ਆਪਾਂ। ਠੇਕੇਦਾਰ, ਵਜਨ ਜ਼ਿਆਦਾ ਤਾਂ ਅੱਜ ਮਸੋਂ ਆਈ ਹੈ ਟਰਾਲੀ। ਚਲੋ। ਛੋਟੀ ਟਰਾਲੀ ਲੱਗ ਗਈ ਲੱਦਣ, ਇਸ ਗੈਲ ਕਰਾਂਗੇ ਪਲਟੀ ਆਪਾਂ। 18 ਗੰਨਾ ਬਾਈ ਆਪਣਾ, 18 ਵੈਰਾਈਟੀ ਚੱਲ ਰਹੀ ਹੈ ਬਈ। ਆ ਗਿਆ ਮਿੱਲ ਮਾ ਤੇ ਫੋਰ ਵੀਲ ਵੀ ਕਰਕੇ ਟਰਾਲੀ ਖਾਲੀ ਸਰਪੰਚ ਵਾਲੀ। ਇਹ ਵੀ ਆਇਆ ਟਰੈਕਟਰ, ਡਰਾਈਵਰ ਖੜਾ ਕੇ ਚਲੇ ਗਿਆ ਵਿਚਾਰਾ। ਦੇਖਾਂ ਅਗਲੀਆਂ ਟਰਾਲੀਆਂ ਦੋਏ ਲੱਦ ਰਹੀਆਂ। ਲੱਦ ਗਈ ਜੀ ਟਰਾਲੀ, ਪਾ ਰਹੇ ਆ ਰੱਸੇ ਲੇਬਰ ਵਾਲੇ। ਦੂਈ 855 ਵਾਲੀ ਵੀ ਲੱਦ ਰਹੀ ਹੈ। ਪਹਿਲਾਂ ਲੈ ਜਾਏਂਗੇ ਆਪਾਂ, ਲੈ ਕੇ ਖਾਲੀ ਟਰੈਕਟਰ, ਇੰਨੇ ਦੇ ਰੱਸੇ ਕਸੇਂਗੇ। ਹਾਂ, ਕਿਆ ਚਾਹੀਦਾ? ਪੈਸਾ। ਹੋ ਗਈ ਲੋਡ ਹਾਲੈਂਡ, ਉਹ ਵੀ 855 ਦੂਆ ਵੀ ਹੋਇਆ ਵਾ, ਉਹ ਲੈ ਕੇ ਚਲੇਂਗੇ ਆਪਾਂ ਘਰਾਂ। ਇਹ ਤੋਰੇਂਗੇ ਬਾਈ, ਪਹਿਲਾਂ 855 ਲਾਵਾਂ ਘਰਾਂ ਲੈ ਜਾਏ।
ਆ ਗਈਆਂ ਬਾਈ ਦੋਏ ਟਰਾਲੀਆਂ ਆਪਣੀਆਂ, ਲਾ ਦੀਆਂ ਆਪਾਂ ਨੇ ਮੋੜ ਮੋੜ ਕੇ। 855 ਲਾ ਦਿਆ ਇੱਧਰ, ਇੱਧਰ ਲਾ ਦਿਆ ਆਪਣਾ ਹਾਲੈਂਡ। ਦੋਏ ਟਰਾਲੀਆਂ ਲੱਗ ਗਈਆਂ। ਪਰਚੀਆਂ ਆਪਣੇ ਕੋਲ 18 ਗੀਆਂ ਇਸ ਟਾਈਮ, 18 ਹੀ ਗੰਨਾ ਆਪਣਾ। ਹਜੇ ਬਾਈ ਜਿਹੜਾ ਮੁੱਢਾ, ਮਤਲਬ ਦੂਏ ਸਾਲ ਕਾ ਜਾਂ ਤੀਏ ਸਾਲ ਕਾ, 18 ਹੋ ਗਿਆ, ਜਿਸ ਤਰ੍ਹਾਂ 85 ਹੋ ਗਿਆ ਆਪਣਾ, 15023 ਹੋ ਗਿਆ, ਇੱਕ PB 92, 95, 85 ਲਾ ਲੇ ਜਿਹੜੀ 118, ਇਨ ਗੰਨੇ ਕੀ ਪਰਚੀਆਂ ਆ ਰਹੀਆਂ। ਫਿਰ ਜਿਸ ਤਰ੍ਹਾਂ ਫਿਰ ਮੁੱਢਾ ਚਲੇਗਾ ਜਾਂ ਤੀਏ ਸਾਲ ਕਾ, ਫਿਰ ਚਲੇਗਾ ਜਿਸ ਤਰ੍ਹਾਂ 238 ਹੋ ਗਿਆ, ਨਏ ਗੰਨੇ ਚਲੇਂਗੇ। ਆਪਣਾ ਤਿੰਨ ਮੇਲ ਮਾ ਗੰਨਾ ਹੋਆ ਹੈ, ਇੱਕ ਅਗੇਤੀ, ਗਬਲੀ ਮੇਲ, ਮਤਲਬ ਪਛੇਤੀ, ਤਿੰਨ ਵੈਰਾਈਟੀਆਂ ਹੋਆ। ਇਹਨੂੰ ਕਹਿੰਦੇ ਆ ਅਰਲੀ, ਮਿਡ, ਲੇਟ ਲਾ ਲਿਓ। ਬਾਕੀ ਜਾਣਕਾਰੀ ਆਪਾਂ ਅੱਗੇ ਹੋਰ ਵੀਡੀਓ ਮਾ ਦੇਂਗੇ ਜੀ, ਜੋ ਵੀ ਕਿਆ ਰੇਟ ਗੰਨਾ ਜਾ ਰਿਹਾ ਆਪਣਾ, ਕਿੰਨੇ ਪੈਸੇ ਮਿੱਲ ਦੇ ਰਿਹਾ, ਕਿੰਨੇ ਸਰਕਾਰ ਦੇ ਰਿਹਾ, ਆਣੇ ਵਾਲੀ ਵੀਡੀਓ ਮਾ ਦੱਸੇਂਗੇ ਜੀ ਤੁਹਾਨੂੰ। ਅੱਜ ਫਿਰ ਵੀਡੀਓ ਲੰਬੀ ਹੋ ਜਾਏਗੀ ਆਪਣੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਣੇ ਰਹੋ ਆਪਣੀ ਵੀਡੀਓ ਗੈਲ, ਚੈਨਲ ਗੈਲ। ਦੋ ਤਿੰਨ ਦਿਨ ਆਪਣੀ ਵੀਡੀਓ ਪਈ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਸ਼ੁਰੂਆਤ ਮਾ ਵੀ ਦੱਸਿਆ ਵੀ ਆਪਾਂ ਗਏ ਵੇ ਤੇ ਬਾਹਰ ਪਰਿਵਾਰ ਗੈਲ। ਅੱਜ ਆਏ ਆਪਾਂ, ਰਾਤ ਆਏ ਤੇ ਮਤਲਬ ਅੱਜ ਆਪਾਂ ਨੇ ਵੀਡੀਓ ਬਣਾਈ ਆਪਣਾ। ਬਾਕੀ ਬਈ ਬੰਦਿਆਂ ਨੇ ਆਪਣੇ ਨੇ ਬਹੁਤ ਜ਼ੋਰ ਮਾਰਿਆ, ਬਹੁਤ ਹਿੰਮਤ ਕਰੀ। ਟਰਾਲੀ ਟਰੂਲੀ ਪਲਟ ਗਈ ਤੀ ਆਪਣੀ, ਮਤਲਬ ਦਬ ਗਈ ਤੀ ਖੇਤ ਮਾ, ਦੁਬਾਰਾ ਪਲਟੀ ਕਰਕੇ ਲੱਦੀ ਹੈ। ਸਾਰਿਆਂ ਦਾ ਬਾਈ ਤਹਿ ਦਿਲੋਂ ਧੰਨਵਾਦ, ਸਾਰੇ ਮੈਂਬਰਾਂ ਦਾ ਆਪਣੇ ਦਾ, ਜਿਹੜੇ ਆਪਣੇ ਗੈਲ ਮੋਢੇ ਗੈਲ ਮੋਢਾ ਜੋੜ ਕੇ ਖੜੇ ਆ, ਸਾਰਿਆਂ ਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਬਣੇ ਰਹੇ ਕਰੋ ਆਪਣੇ ਚੈਨਲ ਗੈਲ। ਧੰਨਵਾਦ ਜੀ ਅੱਜ ਕੀ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ।